ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ kuldeep Singh Gargaj ਫਸੇ ਕਸੂਤੇ। ਇੱਕ ਪਾਸੇ ਕੱਲ੍ਹ ਬਿਆਨ ਦਿੱਤਾ ਗਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਵੱਲੋਂ। ਕੱਲ੍ਹ ਬੜਾ ਵੱਡਾ ਵਿਵਾਦ ਸ਼ੁਰੂ ਹੋਇਆ ਸੀ ਕਿ kuldeep Singh Gargaj ਨੇ ਕਿਹਾ ਕਿ ਦੁਰਵਰਤੋਂ ਕੀਤੀ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ, ਯਾਨੀ ਕਿ ਸਾਰੀਆਂ ਧਿਰਾਂ ਬਰਾਬਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਹਾਲਾਂਕਿ ਦੁਰਵਰਤੋਂ ਕਿਹਨੇ ਕੀਤੀ ਹੈ ਇਹ ਸਾਰਿਆਂ ਨੂੰ ਪਤਾ ਹੈ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ। ਸੁਖਬੀਰ ਸਿੰਘ ਬਾਦਲ ਵੱਲੋਂ ਭਗੌੜਾ ਹੋਣ ਦਾ ਸਬੂਤ ਦਿੱਤਾ ਗਿਆ, ਮੁਨੱਕਰ ਹੋਏ, ਭਗੌੜੇ ਹੋਏ, ਆਨਾਕਾਨੀ ਕੀਤੀ ਗਈ। ਲੇਕਿਨ ਇੱਧਰ ਇੱਕ ਹੋਰ ਨਵੀਂ ਭਸੂੜੀ ਪੈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ kuldeep Singh Gargaj ਨੂੰ ਲੈ ਕੇ, ਜਿਹੜੇ ਮੁੱਖ ਜਥੇਦਾਰ ਦੀ ਸੇਵਾ ਨਿਭਾ ਰਹੇ ਨੇ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ। ਯਾਨੀ ਕਿ ਇੱਕ ਪਾਸੇ ਸਿੰਘ ਸੰਗਤਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਅਤੇ ਦਾਗੀ ਧੜੇ ਨੂੰ ਇਕੱਠੀਆਂ ਇਕੱਠਾ ਰਹਿਣ ਦੀਆਂ ਗੱਲਾਂ, ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਜਿਸ ਤਰ੍ਹਾਂ ਚੇਤਾਵਨੀ ਦਿੱਤੀ ਗਈ, ਇੰਜ ਲੱਗ ਰਿਹਾ ਸੀ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਰੱਦ ਕਰ ਦਿੱਤੀ ਜਾਵੇਗੀ, ਭੰਗ ਕਰ ਦਿੱਤੀ ਜਾਵੇਗੀ। ਲੇਕਿਨ ਇੱਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ kuldeep Singh Gargaj ਦਾ ਵਿਰੋਧ ਹੋ ਰਿਹਾ ਹੈ। ਵਿਰੋਧ ਕੀ ਹੋ ਰਿਹਾ? ਚੁੱਪਚਾਪ ਬੈਠ ਗਏ। ਇੱਕ ਤਰ੍ਹਾਂ ਦਾ ਸਨਮਾਨ ਜਿਹੜਾ ਆਦਰ ਕੌਮ ਨੂੰ ਕਰਨਾ ਚਾਹੀਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਭਾਵੇਂ ਸ਼੍ਰੀ ਦਮਦਮਾ ਸਾਹਿਬ ਦਾ, ਭਾਵੇਂ ਸ਼੍ਰੀ ਕੇਸਗੜ੍ਹ ਸਾਹਿਬ ਦਾ। ਅੱਜ ਭੋਗ ਸੀ, ਸਾਰਿਆਂ ਨੂੰ ਪਤਾ ਹੈ ਕਿ ਬੱਬਰ ਖਾਲਸਾ ਦੇ ਹਮਾਇਤੀ ਜਿਹੜੇ ਇੰਟਰਨੈਸ਼ਨਲ ਨੇ ਮਹਿਲ ਸਿੰਘ ਖਾਲਸਾ ਬੱਬਰ, ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਦੇਹਾਂਤ ਹੋ ਗਿਆ। ਦੇਹਾਂਤ ਤੋਂ ਬਾਅਦ ਉਹਨਾਂ ਦੀ ਆਤਮ ਸ਼ਾਂਤੀ ਦੇ ਲਈ ਉਹਨਾਂ ਦੇ ਪਿੰਡ ਭੋਗ ਰੱਖੇ ਗਏ ਸੀ। ਉਹਨਾਂ ਦੇ ਪਿੰਡ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ kuldeep Singh Gargaj ਗਏ, ਸਮਾਗਮ ਹੋਇਆ। ਸਮਾਗਮ ਤੋਂ ਬਾਅਦ ਕਿਸੇ ਵਿਅਕਤੀ ਨੂੰ ਸਰੋਪਾ ਜਦੋਂ ਦੇਣ ਲੱਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ kuldeep Singh Gargaj, ਉਹਨਾਂ ਦਾ ਸਿੱਖ ਸੰਗਤਾਂ ਵੱਲੋਂ ਵਿਰੋਧ ਹੋਇਆ। ਸਿੱਖ ਕੌਮ ਹੀ ਨਹੀਂ, ਸਿੱਖ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ kuldeep Singh Gargaj ਨੂੰ ਮਾਨਤਾ ਹੀ ਨਹੀਂ ਦਿੰਦੀ, ਤੇ ਫਿਰ ਸਿਰਪਾਓ ਕਿਉਂ ਦੇਣਾ? ਸਿਰਪਾਓ ਨੂੰ ਲੈ ਕੇ ਅੱਜ ਜਿਹੜਾ ਵਿਵਾਦ ਸ਼ੁਰੂ ਹੋਇਆ ਹੈ ਹੁਣੇ-ਹੁਣੇ, ਇਸ ਨਾਲ ਹੋ ਸਕਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰੰਗ ਮੈਂਬਰਾਂ ਦੀਆਂ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ, ਕਿਉਂਕਿ ਉਹਨਾਂ ਨੇ kuldeep Singh Gargaj ਨੂੰ ਇਸ ਸੇਵਾ ਤੇ ਲਿਆਂਦਾ ਹੈ ਜਾਂ ਕਹਿ ਦਈਏ ਲੈ ਕੇ ਆਏ ਨੇ। kuldeep Singh Gargaj ਜਦੋਂ ਸਿਰੋਪਾ ਪਾਉਣ ਲੱਗੇ ਤਾਂ ਸਰੋਪਾ ਨਹੀਂ ਪਾਉਣ ਦਿੱਤਾ ਗਿਆ। ਆਖਰਕਾਰ kuldeep Singh Gargaj ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਸ਼੍ਰੀ ਕੇਸਗੜ੍ਹ ਸਾਹਿਬ ਦੇ ਐਜ਼ ਏ ਮੁੱਖ ਜਥੇਦਾਰ ਸਾਹਿਬ ਦੀ ਨੇਵਾ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਚੁੱਪ ਚਪੀਤੇ ਬੈਠਣਾ ਪਿਆ। ਆਖਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਹੀਂ ਬੋਲੀ ਜਾਂ ਹੋਰ ਆਗੂ ਕਿਉਂ ਨਹੀਂ ਬੋਲੇ? ਕਿਉਂਕਿ ਇਸ ਵਿਰੋਧ ਸਿੱਖ ਸੰਗਤਾਂ ਵੱਲੋਂ ਵਿਰੋਧ ਕੀਤਾ ਗਿਆ ਹੈ। ਹੁਣ ਕਹਿੰਦੇ ਨੇ ਕਿ ਅਸੀਂ ਐਜ਼ ਏ ਕਾਰਜਕਾਰੀ ਜਥੇਦਾਰ, ਐਜ਼ ਏ ਮੁੱਖ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਦਾ, ਅਸੀਂ ਸ਼੍ਰੀ ਅਕਾ ਗਿਆਨੀ kuldeep Singh Gargaj ਨੂੰ ਮੰਨਦੇ ਹੀ ਨਹੀਂ। ਯਾਨੀ ਕਿ ਸਿੱਖ ਸੰਗਤ ਵੱਲੋਂ ਹਾਲੇ ਵੀ ਇਹ ਮਾਮਲਾ ਠੰਡੇ ਬਸਤੇ ਵਿੱਚ ਨਹੀਂ ਪਾਇਆ ਜਾ ਰਿਹਾ। kuldeep Singh Gargaj ਦਾ ਉਸ ਚਲਦੇ ਅਖੰਡ ਪਾਠ ਦੇ ਵਿੱਚ ਵਿਰੋਧ ਕੀਤਾ ਗਿਆ, ਭੋਗ ਸਮਾਗਮ ਦੇ ਜਿਹੜੇ ਸ਼ਾਮਲ ਹੋਏ ਸੀ ਉੱਥੇ ਵਿਰੋਧ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ kuldeep Singh Gargaj ਦਾ। ਇਸ ਨੂੰ ਲੈ ਕੇ ਇੱਕ ਵਾਰ ਫਿਰ ਸਿਆਸੀ ਗਲਿਆਰਿਆਂ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ ਕਿ ਆਖਰਕਾਰ ਸਿਰਪਾਓ ਤੇ ਪਾ ਲੈਣ ਦੇਣਾ ਚਾਹੀਦਾ ਸੀ ਕੌਮ ਨੂੰ ਜੇਕਰ ਉਹ ਪਾ ਰਿਹਾ ਸੀ, ਕਿਉਂਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨਹੀਂ, ਬਟ ਸ਼੍ਰੀ ਕੇਸਗੜ੍ਹ ਸਾਹਿਬ ਦੇ ਤਾਂ ਐਜ਼ ਏ ਉਹ ਮੁੱਖ ਜਥੇਦਾਰ ਨੇ। ਇਸ ਦਾ ਮੀਨਿੰਗ ਇਹ ਹੈ ਕਿ ਸਿੱਖ ਸੰਗਤਾਂ ਵੱਲੋਂ ਹਾਲੇ ਪ੍ਰਵਾਨ ਨਹੀਂ ਕੀਤਾ ਜਾ ਰਿਹਾ ਸ਼੍ਰੀ ਗਿਆਨੀ kuldeep Singh Gargaj ਹੋਣਾਂ ਨੂੰ। ਧੰਨ।